ਮੈਨੂੰ ਤੇ ਕੋਈ ਗੱਲ ਨਹੀਂ ਆਉਂਦੀ, ਕੀ ਕਰਾਂ ਮੈਂ? ਰਾਤ ਦਾ ਸਿਰ ਨਹੀਂ ਉੱਠਣ ਡਿਆ। ਏਦਾਂ ਕਰਦੀ ਆ, ਚਾਰ ਕੁ ਦਿਨ ਮੰਮੀ ਕੋਲ ਆ ਆਉਂਦੀ ਆ, ਆ ਤੇ ਝਮੇਲੇ ਜੇ ਚੋਂ ਦੂਰ ਜਾਊਂਗੀ, ਸੁੱਖ ਦਾ ਸਾਹ ਆਊਗਾ। ਪਰ ਮਨਾ, ਤੈਨੂੰ ਸੁੱਖ ਦਾ ਸਾਹ ਆਜੂ, ਆ ਮੁੰਡਾ ਦਿਨ ਭਰ ਦਿਨ ਕੀ ਕਰੀ ਜਾਣ ਡਿਆ ਵਾ? ਮੰਮੀ ਦੀ ਵੀ ਹੱਦ ਆ, ਉਹਨੇ ਆਖਿਆ ਮੈਂ ਮੋਟਰਸਾਈਕਲ ਲੈਣਾ ਤੇ ਜਾ ਕੇ ਤੇ ਕਮੇਟੀ ਉੱਥੇ ਚੁੱਕ ਆਏ ਆ। ਹਾਏ ਹਾਏ, ਦੀਦੀ ਕੀ ਸੋਚੂਗੀ? ਸਾਂਝੇ ਖਾਤੇ ਦੀ ਕਮੇਟੀ ਆ, ਉਹਨਾਂ ਦੇ ਮਨ 'ਚ ਇਹ ਗੱਲ ਆਊ ਨਾ ਵੀ ਸਾਡੇ ਸਾਂਝੇ ਖਾਤੇ ਦੀ ਕਮੇਟੀ ਆ ਤੇ ਇਹ ਖਰੇ ਢਿੱਡੋਂ ਖੁਸ਼ ਹੀ ਨਹੀਂਗੇ ਵੀ ਮੰਮੀ ਨੇ ਚੁੱਕ ਕੇ ਤੇ ਮੇਰੇ ਮੁੰਡੇ ਨੂੰ ਮੋਟਰਸਾਈਕਲ ਲੈ ਦਿੱਤਾ। ਪਰ ਆ ਮੁੰਡੇ ਦੀਆਂ ਨਾ ਦਿਨ ਭਰ ਦਿਨ ਆਦਤਾਂ ਵਿਗੜਦੀਆਂ ਜਾਂਦੀਆਂ। ਕੋਈ ਛੋਟੀ ਬੱਚੇ ਦੀ ਡਿਮਾਂਡ ਹੋਵੇ, ਬੰਦਾ ਪੂਰੀ ਕਰ ਦੇ। ਐਡੀਆਂ ਵੱਡੀਆਂ ਡਿਮਾਂਡਾਂ ਦੱਸ ਪੂਰੀਆਂ ਕੀਤੀਆਂ ਜਾਂਦੀਆਂ ਵਾ? ਆਹ ਮੋਟਰਸਾਈਕਲ ਦੀ ਗੱਲ, ਕੱਲ ਨੂੰ ਮੁੰਡਾ ਹੋਰ ਕੁਛ ਆਖੂਗਾ। ਕਾਲਜ ਜਾਂਦਾ ਵਾ, ਡੂੰਘੀ ਸੋਚ ਆ, ਸੋਚਣ ਵਾਲੀ ਆ। ਜੇ ਕਿਤੇ ਕਾਲਜ 'ਚੋਂ ਕੋਈ ਘਾਟਾ ਵਾਧਾ ਕਰੇ, ਕੱਲ ਨੂੰ ਆਖੇ ਮੈਂ ਐਦਾਂ ਨਹੀਂ ਤੇ ਐਦਾਂ ਹੀ ਕਰਨਾ। ਹਾਏ ਮੇਰੇ ਰੱਬਾ, ਕੀ ਕਰਾਂਗੇ? ਇਹਨੂੰ ਕੌਣ ਸਮਝਾਵੇ ਦਾਦੀ ਇਹਦੀ ਨੂੰ? ਕੋਈ ਰੋਕ ਟੋਕ ਕਰ ਮੁੰਡੇ ਨੂੰ। ਮੇਰੀ ਤੇ ਜਾਨ ਇੰਨੀ ਔਖੀ ਹੋ ਗਈ ਆ, ਮੈਂ ਤੇ ਰਾਤਾਂ ਨੂੰ ਬਹਿ ਬਹਿ ਸੋਚਦੀ ਆ ਵੀ ਕੀ ਕਰਾਂ ਤੇ ਕੀ ਨਾ ਕਰਾਂ। ਇਹਨਾਂ ਨੇ ਵੀ ਨਵਾਂ ਕੰਮ ਸ਼ੁਰੂ ਕੀਤਾ, ਪੈਸਾ ਟਕਾ ਤੇ ਲੱਗ ਗਿਆ ਉੱਧਰ। ਇਹਨਾਂ ਦਾਦੀ ਪੋਤਰੇ ਦੀ ਜਿੱਦ ਪੂਰੀ ਹੋ ਗਈ। ਚੱਲ ਕੋਈ ਨਾ, ਇਹਨਾਂ ਜੋ ਕਰਨਾ ਸੀ ਉਹ ਤਾਂ ਕਰ ਲਿਆ ਵਾ। ਹੁਣ ਥੋੜੇ ਥੋੜੇ ਕਰਕੇ ਆਪਾਂ ਤੇ ਇਹਨਾਂ ਨੂੰ ਪੈਸੇ ਮੋੜਾਂਗੇ ਨਾ। ਦੀਦੀ ਦਾ ਵੀ ਕੀ ਕਸੂਰ ਆ? ਆਖੂਗੀ ਮੇਰੇ ਪੈਸੇ ਸਾਂਝੇ ਥਾਂ ਦੇ ਆ ਤੇ ਲਾ ਕੇ ਬਹਿ ਗਏ ਆ। ਚੱਲ ਕੋਈ ਨਹੀਂ, ਕੋਈ ਨਾ ਕੋਈ ਹੀਲਾ ਕਰਦੇ ਆ। ਲਿਆ, ਇਹਨਾਂ ਨੇ ਪੈਸੇ ਫੜਾਏ ਆ, ਉਹ ਤੇ ਪਹਿਲਾਂ ਜਾ ਕੇ ਲੋਕਰ 'ਚ ਰੱਖਾਂ। ਨਿੱਧਰੇ ਹੀ ਪੈਸੇ ਪਏ ਬਾਹਰ ਹੀ। ਇੱਕ ਤੇ ਇਹ ਭੂਤਨਾ ਨਹੀਂ ਛੱਡਦਾ, ਬਸ ਦਾਦੀ ਨੇ ਕੱਢ ਕੇ ਫੜਾ ਦੇਣੇ। ਥੋੜੇ ਥੋੜੇ ਕਰਕੇ ਦੀਦੀ ਨੂੰ ਪੈਸੇ ਮੋੜਾਂਗੇ, ਇਹਨਾਂ ਵਾਲੀ ਤੇ ਹੱਦ ਹੋਈ ਪਈ ਆ। ਗਿਣ ਤੇ ਲੈਣਾ ਪਹਿਲਾਂ ਪੂਰੇ ਹੀ ਆ। ਹਾਂ ਹਾਏ, ਰੁਪਈਆ ਤੇ ਉਹਨਾਂ ਨੇ 8000 ਫੜਾਇਆ ਸੀ ਮੈਨੂੰ, ਇਹ ਤੇ 6000 ਹੀ ਆ। ਹਾਏ ਹਾਏ, ਕਿਤੇ ਮੁੰਡਾ ਆਪੇ ਤੇ ਨਹੀਂ ਕੱਢਣ ਡੈ ਪਿਆ? ਮੰਗਦਾ ਤੇ ਉਤਰਾ ਕਦੀ ਦਾਦੀ ਕੋਲੋਂ ਤੇ ਕਦੀ ਤਾਈ ਕੋਲੋਂ ਤੇ ਕਦੀ ਮੇਰੇ ਕੋਲੋਂ ਵਾ। ਇਹੋ ਜਿਹਾ ਕੰਮ ਤੇ ਨਹੀਂ ਇਹਨੇ ਅਜੇ ਤੱਕ ਕੀਤਾ।
ਹੁਣ ਮੈਂ ਵੀ ਚੱਕਰ 'ਚ ਪੈ ਗਈ ਆ। ਗਏ ਤੇ ਗਏ ਕਿੱਥੇ ਪੈਸੇ? ਭੁਲੇਖਾ ਲੱਗ ਗਿਆ ਹੋਇਆ ਮੈਨੂੰ ਕੋਈ। ਪਰ ਐਡੀ ਵੀ ਕਿਹੜੀ ਮੈਂ ਨਿਆਣੀ ਆ, ਲੱਖਾਂ ਰੁਪਈਆ ਤਾਂ ਹੈ ਨਹੀਂ ਸੀ ਜਿਹੜਾ ਮੈਨੂੰ ਭੁਲੇਖਾ ਲੱਗ ਜੂ। ਸਭ ਤੋਂ ਪਹਿਲਾਂ ਤਾਂ ਨਾ ਮੈਂ ਇਹਦੀ ਕਲਾਸ ਲੈਣੀ ਆ, ਇਹਨੂੰ ਪੁੱਛਣੀ ਆ। ਪੱਕਾ ਸ਼ੱਕ ਮੇਰਾ ਇਹਦੇ ਤੇ ਹੀ ਆ। ਬੂਹਾ ਟੁੱਪਿਆ ਹੋਣਾ, ਅੰਦਰੇ ਹੀ ਆ, ਪੱਕਾ ਯਕੀਨ ਆ ਮੈਨੂੰ। ਰੱਬ ਨਾ ਭੁਲਾਵੇ, ਕੰਮ ਇਹ ਮੁੰਡੇ ਦਾ ਹੀ ਆ, ਜਿੰਨਾ ਇਹ ਦਿਨੋਂ ਦਿਨ ਪੈਸਿਆਂ ਦਾ ਲਾਲਚ ਇਹਨੂੰ ਪਈ ਜਾਂਦਾ। ਇਹਦੀ ਤੇ ਮੈਂ ਕਲਾਸ ਲੈਣੀ ਆ ਨਾ ਜਾ ਕੇ। ਵਾਹ ਕਾਕਾ ਜੀ, ਬੜੇ ਸੋਹਣੇ ਕੰਮ ਆ। ਹੈ ਹੋਈ ਕੰਮ ਤੇ ਰਹਿ ਗਿਆ। 24 ਘੰਟੇ ਫੋਨ ਤੇ ਨਿਗਾਹ ਟਿਕਾ ਲਈ ਤੇ ਪੈਸੇ ਲੈ ਕੇ ਬਾਹਰ ਚਲ ਗਿਆ। ਨਾ ਤੈਨੂੰ ਸਕੂਲ ਸਕਾਲ ਜਾਣ ਦਾ ਪਤਾ ਹੈਗਾ, ਕਾਲਜ ਕਿ ਨਹੀਂ ਪਤਾ? ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸ ਦੇ ਬੰਦੇ ਦਾ ਪੁੱਤ ਬਣ ਕੇ ਵੀ ਮੇਰੀ ਅਲਮਾਰੀ ਨੂੰ ਹੱਥ ਲਾਇਆ ਤੇ ਲਾਇਆ ਕਿਉਂ? ਅਲਮਾਰੀ ਚੋਂ ਪੈਸੇ ਕੱਢੇ ਕਿੱਦਾਂ ਹੀ?
ਹਾਏ, ਮੰਮੀ ਨੂੰ ਕਿੱਦਾਂ ਪਤਾ ਲੱਗ ਗਿਆ? ਮੈਂ ਤੇ ਚੋਰੀ ਕੱਢੇ ਸੀ, ਤੇ ਹੁਣ ਕੀ ਕਰਾਂ ਮੈਂ?
ਨਾ ਮੈਨੂੰ ਇਹ ਦੱਸ, ਇੱਧਰ ਉੱਧਰ ਵੇਹਨਾ ਵਾ, ਮੂੰਹ 'ਚ ਘੁੰਗਣੀਆਂ ਪਾਈਆਂ ਵਾ? ਦੱਸ ਮੈਨੂੰ।
ਮੈਂ ਨਹੀਂ ਕੱਢੇ ਮੰਮਾ ਪੈਸੇ।
ਕਿਉਂ ਨਹੀਂ ਕੱਢੇ? ਸਿੱਧੀ ਤਰ੍ਹਾਂ ਦੱਸਦਾ ਮੈਨੂੰ ਕਿ ਨਹੀਂ ਦੱਸਦਾ? ਮੈਨੂੰ ਪੱਕਾ ਯਕੀਨ ਆ ਪੈਸੇ ਤੂੰ ਕੱਢੇ ਆ।
ਜਦੋਂ ਮੈਂ ਨਹੀਂ ਕੱਢੇ ਮੰਮਾ, ਤੁਹਾਨੂੰ ਕਹਿਣ ਤੇ ਡਿਆ ਮੈਂ।
ਵੇਖ ਲਾ, ਜਿੱਦਾਂ ਤੂੰ ਨੀਵੀਆਂ ਪਾਉਣ ਡਿਆ ਨਾ, ਇੱਧਰ ਉੱਧਰ ਨਿਗਾਹ ਖੜਨ ਡਿਆ ਵਾ। ਵੇ ਮੈਂ ਤੇਰੀ ਮਾਂ ਵਾਂ, ਜੰਮਿਆ ਮੈਂ ਤੈਨੂੰ, ਹੋਣਿਆ ਕੱਢੇ ਤੂੰ ਹੀ ਆ।
ਹਾਂ, ਕੱਢੇ ਮੰਮਾ ਫਿਰ ਮੈਂ। ਤੁਸੀਂ ਕਿਹੜਾ ਦੇਣੇ ਹੁੰਦੇ ਪੈਸੇ?
ਬੜੀ ਸੋਹਣੀ ਗੱਲ ਆ ਤੇਰੀ। ਹੈ ਵੇ, ਘਰ 'ਚ ਹੀ ਆ ਗਿਆ ਚੋਰੀਆਂ ਕਰਨ ਤੇ ਹੁਣ ਤੂੰ। ਮਾਰਾਂ ਤੇਰੇ ਮੂੰਹ ਤੇ ਰੱਖ ਕੇ। ਵੇ ਆ ਕੀ ਤਰੀਕਾ ਤੇਰਾ?
ਬਸ ਮੰਮਾ, ਬਹੁਤ ਹੋ ਗਿਆ। ਹਰ ਵਾਰੀ ਤੁਸੀਂ ਕੁੱਟਦੇ ਰਹਿੰਦੇ। ਤੁਹਾਡੇ ਤੋਂ ਚੰਗੇ ਤਾਈ ਚੰਗੇ ਆ, ਬੀਬੀ ਚੰਗੇ, ਜਿਹੜੇ ਹਰ ਵਾਰੀ ਪੈਸੇ ਦੇ ਦਿੰਦੇ ਆ।
ਵੇ ਬਸ, ਆਹੋ ਹੀ ਤੇਰੇ ਤੋਂ ਉਮੀਦ ਸੀਗੀ ਮੈਨੂੰ। ਵੇ ਇੱਕ ਤੇ ਚੋਰੀਆਂ ਕਰਦਾ, ਉੱਤੋਂ ਸੀਨਾ ਜੋਰੀ। ਤੈਨੂੰ ਸ਼ਰਮ ਹੈਗੀ ਕਿ ਨਹੀਂ ਹੈਗੀ? ਆਹ ਖਾਨੇ 'ਚ ਪਾ ਲਾ ਕੁਛ। ਨਾ ਤੈਨੂੰ ਕਾਲਜ ਜਾਣ ਦਾ ਪਤਾ ਵਾ। ਆ ਲੈਣ ਦੇ ਤੇਰੇ ਪਿਓ ਨੂੰ, ਫੜਾਉਣੀ ਤੈਨੂੰ ਛਿੱਤਰ ਉਹਦੇ ਤੋਂ। ਇੰਨਾ ਵੱਡਾ ਤੂੰ ਹੋ ਗਿਆ ਕਿ ਤੂੰ ਮਾਂ ਦੇ ਹੱਥੀਂ ਪੈ ਸਕੇ? ਗਾੜੀਓਂ ਤੂੰ ਅੱਜ ਮੇਰਾ ਹੱਥ ਫੜਿਆ, ਕੱਲ ਨੂੰ ਤੂੰ ਮੇਰੇ ਹੱਥੀਂ ਵੀ ਪਏਗਾ। ਪੁੱਤ ਸਮਝ ਜਾ, ਸਮਝ, ਮੈਂ ਤੈਨੂੰ ਆਂਦੀ ਹੂੰ, ਸਮਝ ਜਾ, ਪਰ ਤੂੰ ਹੁਣ ਸਮਝਣ ਦੀਆਂ ਹੱਦਾਂ ਤੋਂ ਪਾਰ ਆ। ਤੂੰ ਅੱਜ ਮਾਂ ਦਾ ਹੱਥ ਫੜਿਆ, ਤੈਨੂੰ ਤੇ ਮੈਂ ਦੱਸੂ। ਤੂੰ ਨਹੀਂ ਸੁੱਕਾ ਬਚਦਾ ਅੱਜ। ਆ ਲੈਣ ਦੇ ਤੇਰੇ ਪਿਓ ਨੂੰ। ਖਾ ਲਿਆ ਹੋਣਿਆ ਮੈਨੂੰ ਨਖਾਫੜਿਆ, ਤੈਨੂੰ ਇਸ ਕੰਮ ਲਈ ਜੰਮਿਆ ਸੀ ਮੈਂ, ਇਸ ਕੰਮ ਲਈ ਪਾਲਿਆ ਸੀ ਵੀ ਮਾਂ ਦੇ ਹੱਥੀਂ ਪਾਓ। ਮਰ ਗਈ ਨਖੱਤਿਆ ਤੇਰੀ ਦਾਦੀ ਦੇ ਮਿਹਣੇ ਲੈ ਲੈ ਕੇ ਮੈਂ। ਤਰਸ ਤਰਸ ਕੇ ਰੱਬ ਤੋਂ ਮੈਂ ਤੈਨੂੰ ਲਿਆ ਆ, ਤੂੰ ਮੇਰਾ ਸਿਲਾ ਦੇਣ ਡਿਆ ਮਰ ਜਣੀ ਦਿਆ। ਪਹਿਲਾਂ ਦਾਦੀ ਨੇ ਮਿਹਣੇ ਦੇ ਦੇ ਮਾਰ ਛੱਡਿਆ, ਹੁਣ ਨਖੱਤਿਆ ਤੂੰ ਨਾ ਛੱਡ ਮੈਨੂੰ।
ਹਾਏ ਹਾਏ, ਆ ਗੁਰਮੀਤ ਨੇ ਪਤਾ ਨਹੀਂ ਕਿਹਨਾਂ ਜੰਗ ਲਾ ਲਿਆ ਈ ਓ। ਵੇਖ ਲਾ, ਜਰਾ ਕੁ ਮੈਂ ਘਰੋਂ ਚਲ ਜਣੀ ਨਾ, ਇਹ ਘਰ ਕਿਤੇ ਸਿਰ ਤੇ ਚੁੱਕ ਲੈਂਦੀਆਂ, ਕਿਤੇ ਆਹ ਬੋਲਦੀਆਂ, ਆਹ ਬੋਲਦੀਆਂ, ਕੋਈ ਗੱਲ ਕਰਨ ਵਾਲੀ ਨਹੀਂ।
ਸੁੱਗਾ ਤੇ ਤੇਰਾ ਪਿਓ ਹੀ ਹੁਣ ਆ ਕੇ ਤੈਨੂੰ।
ਮੰਮਾ, ਬਹੁਤ ਹੋ ਗਿਆ। ਤੁਸੀਂ ਹਰ ਰੋਜ਼ ਕੁੱਟਦੇ ਰਹਿੰਦੇ ਆ। ਦੱਸ ਦਿਓ ਪਾਪਾ ਨੂੰ ਵੀ, ਪਾਪਾ ਕਿਹੜੇ ਮੇਰੇ ਤੇ ਡੀਸੀ ਲੱਗੇ ਆ।
ਹਾਏ ਹਾਏ ਵੇ, ਤੂੰ ਬੋਲਣ ਕਿੱਦਾਂ ਡਿਆ ਵਾ?
ਨੀ ਕਿਉਂ ਮੁੰਡੇ ਡਈ ਮਾਰਨ? ਕਿਉਂ ਹੱਥ ਚੁੱਕਦੀ ਇੱਥੇ?
ਮੰਮੀ, ਹੱਥ ਚੁੱਕਦੀ, ਹੱਥ ਫੜ ਲਿਆ ਅੱਜ ਗਾੜੀਓਂ ਮੇਰਾ, ਹੱਦਾਂ ਹੀ ਪਾਰ ਕਰ ਛੱਡੀਆਂ ਇਹਨੇ।
ਤੇ ਵੇਖ ਗੁਰਮੀਤ, ਜੇ ਜਵਾਨ ਧੀ ਪੁੱਤ ਹੋਇਆ ਨਾ, ਮੂੰਹ ਨਾਲ ਸਮਝਾਈਦਾ ਹੁੰਦਾ ਵਾ, ਹੱਥ ਚੁੱਕਣ ਦੀ ਨੌਬਤ ਹੀ ਨਾ ਆਵੇ। ਕਿਉਂ ਤੇਰਾ ਹੱਥ ਫੜਿਆ? ਜੇ ਤੂੰ ਮਾਰਿਆ ਤੇ ਉਹਨੇ ਤੇਰਾ ਤਾਂ ਹੀ ਹੱਥ ਫੜਿਆ। ਕਿਉਂ ਮਾਰਦੀ ਆ?
ਬਸ ਮੰਮੀ, ਤੁਸੀਂ ਮੇਰੇ ਦੁਆਲੇ ਹੋ ਜਾਇਆ ਕਰੋ, ਇਹਦੇ ਵੱਲ ਨਾ ਵੇਖਿਆ ਕਰੋ ਵੀ ਇਹ ਕਿਹੜੇ ਕੰਮ ਕਰਨ ਡਿਆ ਵਾ।
ਕਿਹੜੇ ਕੰਮ ਕਰਨ ਡਿਆ? ਮੈਨੂੰ ਦੱਸ ਸਹੀ, ਕਿਹੜੇ ਕੰਮ ਕਰਨ ਡਿਆ ਜਿਹੜੇ ਤੈਨੂੰ ਦੱਸਦਾ ਵਾ? ਮੈਨੂੰ ਕਿਉਂ ਨਹੀਂ ਦੱਸਦਾ?
ਮੰਮੀ, ਪੈਸੇ ਕੱਢ ਕੇ ਲੈ ਗਿਆ ਅੱਜ ਆਪੇ ਹੀ।
ਹੱਦ ਹੋ ਗਈ, ਪੈਸੇ ਕਿਹੜੇ ਵੇਲੇ ਕੱਢ ਲੈਣੇ ਉਹਨੇ?
ਕਿਹੜੇ ਵੇਲੇ ਕੱਢ ਲੈਣੇ ਆ? ਉਥੇ ਅਲਮਾਰੀ 'ਚ ਮੈਂ 8000 ਰੁਪਈਆ ਰੱਖਿਆ ਸੀ, ਉੱਥੇ 6 ਹੀ ਪਿਆ, 2000 ਰੁਪਈਆ ਹੈ ਨਹੀਂ। ਇਹ ਤੋਂ ਇਲਾਵਾ ਖੜਿਆ ਤੇ ਖੜਿਆ ਕਿੰਨੇ, ਮੈਨੂੰ ਇਹ ਦੱਸੋ ਪਹਿਲਾਂ।
ਪੁੱਤ ਖੜਿਆ ਰਾਜੇ? ਲੈ, ਉਹ ਆਂਦਾ ਮੈਂ ਨਹੀਂ ਖੜਿਆ।
ਨਹੀਂ ਖੜਿਆ? ਹੁਣ ਇਹ ਤੇ ਕੰਜਰਾ ਹੁਣੇ ਮੇਰੇ ਸਾਹਮਣੇ ਤੇ ਆਖਣ ਡਿਆ ਹਾਂ ਵੀ ਕੀਤੀ ਆ ਮੈਂ ਚੋਰੀ, ਦਾਦੀ ਸਾਹਮਣੇ ਸਿਪਲਾ ਬਣਦਾ ਵਾ। ਮੰਮੀ, ਹੁਣ ਇਹ ਮੁੱਕਰ ਗਿਆ ਵੀ ਮੈਂ ਨਹੀਂ ਕੱਢੇ, ਮੈਨੂੰ ਪੈਂਦਿਆਂ ਸਾਰ ਆਂਦਾ ਵੀ ਕੀਤੀ ਆ ਚੋਰੀ। ਇਹਨੂੰ ਪੁੱਛੋ ਵੀ ਮੁੰਡਿਆਂ 'ਚ ਜਾਣ ਨੂੰ, ਕੁੱਤੇ ਖੱਸੀ ਕਰਨ ਨੂੰ ਇਹਦੇ ਕੋਲ ਟਾਈਮ ਹੈਗਾ? ਨੋਟ ਡਾਊਨ ਨੂੰ ਇਹਦੇ ਕੋਲ ਟਾਈਮ ਹੈਗਾ? ਪੇਪਰ ਚੱਲਣ ਡਿਆ, ਕਦੀ ਕਿਤਾਬ ਖੋਲ ਕੇ ਇਹਨੇ ਬੇਸ਼ਰਮ ਨੇ ਵੇਖੀ ਆ? ਹੁਣ ਇਹਦੀ ਨੀਵੀਂ ਨਹੀਂ ਚੁੱਕੀ ਜਾਣ ਡਈ।
ਚੱਲ ਨਾ, ਜਵਾਨ ਧੀ ਪੁੱਤ ਹੋਇਆ ਹੋਵੇ ਤਾਂ ਇੰਨਾ ਨਹੀਂ ਬੋਲੀਦਾ।
ਆ ਇਹਦੀ ਸ਼ਕਲ ਵੇ, ਆ ਕੱਪੜੇ ਵੇ, ਨੱਕ ਨਹੀਂ ਡਹਿਣ ਡਿਆ, ਮੁਸ਼ਕ ਆਉਣ ਡਿਆ ਕੋਲੋਂ ਇਹਦੇ ਗੋਡੇ ਗੋਡੇ। ਕਦੀ ਇਹਨੇ ਬਾਥਰੂਮ 'ਚ ਵੜ ਕੇ ਵੇਖਿਆ ਵੀ ਮੈਂ ਨਹਾ ਲਵਾਂ?
ਵੇਖ ਰਾਜੇ ਪੁੱਤ, ਤੂੰ ਨਹਾ ਲੈ, ਨਹਾ ਲੈਂਦਾ।
ਬਸ, ਬਸ।
ਉਹ ਮੈਨੂੰ ਅੱਗੇ ਗੱਲਾਂ ਪਾਉਣਾ।
ਪੋਤੀ ਕਰਿਓ, ਚੜਾ ਲਓ ਸਿਰ ਤੇ ਜਿੰਨਾ ਚੜਾਇਆ ਜਾਂਦਾ। ਮੰਮੀ, ਸਿਰ ਤੇ ਚੜਾਇਆ ਹੀ ਅੱਜ ਮੇਰੇ ਸਾਹਮਣੇ ਬੋਲਣ ਡਿਆ ਜੇ।
ਰਾਜੇ ਪੁੱਤ, ਜਾ ਨੀ ਜਾ, ਇੰਨਾ ਕਿਲਦੀ ਕਿੱਦਾਂ ਵਾ ਤੂੰ, ਬੋਲਦੀ ਕਿੱਦਾਂ ਵਾ। ਪੁੱਤ ਰਾਜੇ, ਏਦਾਂ ਕਰ ਵੀ ਤੂੰ ਨਹਾ ਲਾ। ਵੇਖ ਲਾ ਕਿੰਨਾ ਤੇਰੀ ਮਾਂ ਮੇਰੇ ਦੁਆਲੇ ਹੁੰਦੀ।
ਮੈਂ ਦਾਦੀ ਨਹਾਉਣ ਨੂੰ ਜੀ ਨਹੀਂ ਕਰਨ ਡਿਆ।
ਕਿਉਂ ਨੀ ਪੁੱਤ ਤੇਰਾ ਜੀ ਕਰਦਾ ਨਹਾਉਣ?
ਮੈਂ ਕੱਪੜੇ ਚੇਂਜ ਕਰ ਲੈਂਦਾ।
ਲੈ ਦੱਸ ਪੁੱਤ, ਵੇਖ ਆ ਕਿੰਨਾ ਬਾਹਰ ਹੁਣ ਗਰਮੀ ਆ, ਮੌਸਮ ਬਦਲਿਆ, ਝੱਟ ਤੇਰੇ ਵਰਗੇ ਮੁੰਡੇ ਖੁੰਡੇ ਨਹਾ ਲੈਂਦੇ ਆ ਤੇ ਤੂੰ ਆਹਨਾ ਮੇਰਾ ਜੀ ਨਹੀਂ ਕਰਨ ਡਿਆ। ਚੱਲ ਜੇ ਤੇਰਾ ਨਹੀਂ ਨਾ ਜੀ ਕਰਨ ਡਿਆ ਤੇ ਪੁੱਤ ਕੱਪੜੇ ਬਦਲ ਲਾ। ਵੇਖ ਲੈ ਮੈਨੂੰ ਕਿੱਦਾਂ ਬੋਲਦੀਆਂ ਤੇਰੇ ਤੋਂ, ਮੈਂ ਹੁਣ ਇਹਨਾਂ ਨੂੰ ਕੀ ਗਾੜੀ ਜਵਾਬ ਦਿਆ ਕਰਾਂ? ਉੱਠ, ਉੱਠ ਕੇ ਫਿਰ ਕੱਪੜੇ ਬਦਲ ਲਾ।
ਚੱਲ ਦਾਦੀ, ਤੇਰੇ ਕਹਿਣ ਤੇ ਅੱਜ ਮੈਂ ਕੱਪੜੇ ਬਦਲ ਲੈਂਦਾ ਵਾਂ। ਪਰਸੋਂ ਦੇ ਤੇ ਪਾਏ ਹੋਏ, ਕਿੰਨੇ ਕੁ ਦਿਨ ਹੋ ਗਏ ਨਹਾਉਣ ਨੂੰ, ਤੇ ਮੇਰਾ ਜੀ ਨਹੀਂ ਕਰਨ ਡਿਆ।
ਲੈ ਦੱਸ ਪੁੱਤ, ਕਿਤੇ ਹਫ਼ਤੇ ਬਾਅਦ ਲੋਕੀ ਕੱਪੜੇ ਬਦਲਦੇ ਆ? ਪਤਾ ਨਹੀਂ ਅੱਜ ਕੱਲ ਦੇ ਬੱਚੇ ਕਿੱਦਾਂ ਦੇ ਆ, ਨਾ ਇਹਨਾਂ ਨੂੰ ਨਹਾਉਣਾ ਨਾ ਧੋਣਾ, ਫੋਨ ਤੇ ਲੱਗੇ ਰਹਿੰਦੇ ਆ ਤੇ ਜਾਂ ਇਹਨਾਂ ਦੀ ਡਿਮਾਂਡਾਂ ਪੂਰੀਆਂ ਕਰੀ ਜਾਓ। ਜੇ ਉਹ ਕਰਦੀ ਆ ਉਹਨਾਂ ਤੋਂ ਬੁਰੀ, ਕੀ ਕਰਾਂ ਮੈਂ, ਬੜੀ ਲੱਕੋ ਫਾਹੇ ਆਈ ਹੁਣ। ਰਾਜੇ ਪੁੱਤ, ਬਦਲ ਲੈ ਕੱਪੜੇ।
ਹਾਂ ਦਾਦੀ, ਬਦਲ ਲਏ ਕੱਪੜੇ ਮੈਂ।
ਤੇ ਮੇਰੀ ਗੱਲ ਸੁਣ, ਨਹਾ ਧੋ ਲਿਆ ਕਰ। ਵੇਖ ਲਾ, ਤੂੰ ਸਾਨੂੰ ਈਣਾ ਮਨਾਉਣਾ ਵਾ ਤੇ ਅਸੀਂ ਮੰਨਦੇ ਆ, ਪਰ ਕਾਕਾ ਤੂੰ ਵੀ ਤੇ ਤੇਰਾ ਵੀ ਤਾਂ ਫਰਜ਼ ਬਣਦਾ ਨਾ ਆਖੇ ਲੱਗਣ ਦਾ। ਵੇਖ ਲਾ, ਤੇਰੀ ਮਾਂ ਅੰਦਰ ਬੋਲਦੀ ਆ ਵੀ ਮਾਤਾ ਤੂੰ ਇਹਨੂੰ ਭੂਏ ਚੜਾਇਆ, ਤੇ ਫੇਰ ਉਹ ਨਾ ਗੱਲ ਹੋਵੇ ਵੀ ਮੈਂ ਤੈਨੂੰ ਭੂਏ ਚੜਾ ਛੱਡਾਂ।
ਦਾਦੀ, ਕੀ ਨਹੀਂ ਗੱਲ ਮੰਨੀ ਮੈਂ?
ਆਹੇ, ਮੈਂ ਤੈਨੂੰ ਕਿਹਾ ਵੀ ਨਹਾ, ਤੇ ਤੂੰ ਨਹਾਤਾ ਹੀ ਨਹੀਂਗਾ।
ਸ਼ੇਰ ਨਹਾਤੇ ਹੀ ਹੁੰਦੇ ਦਾਦੀ।
ਭਾਵੇਂ ਸ਼ੇਰ ਨਹਾਤੇ ਹੀ ਹੁੰਦੇ ਆ, ਪਰ ਇਹ ਥੋੜੀ ਵੀ ਹੁਣ ਸ਼ੇਰਾਂ ਨੇ ਨਹਾਉਣਾ ਹੀ ਨਹੀਂ ਕਦੀ ਵੀ, ਹਰ ਵੇਲੇ ਸ਼ੇਰ ਨਹਾਤੇ ਹੀ ਹੁੰਦੇ ਆ।
ਤੁਹਾਨੂੰ ਦਾਦੀ ਇੱਕ ਗੱਲ ਕਿਹਾ ਸੀ ਮੈਂ, ਤੇ ਕੱਲ ਦਾ ਦਿਨ ਵੀ ਆ ਗਿਆ, ਤੁਹਾਨੂੰ ਕਿਹਾ ਬੁਲਟ ਲੈਣਾ ਮੈਂ।
ਅੱਛਾ, ਬੁਲਟ?
ਹੂੰ, ਹੋਰ ਕੀ ਦਾਦੀ। ਚੱਲ ਦਾਦੀ, ਚੱਲੀਏ ਸ਼ਹਿਰ, ਬੁਲਟ ਲੈ ਕੇ ਆਈਏ।
ਵੇ ਜਾ, ਜਾ ਕੇ ਬਾਹਰ ਵੇਖ, ਮੈਂ ਤੇਰੇ ਵਾਸਤੇ ਕਿਆ ਸੋਹਣੀ ਚੀਜ਼ ਲਿਆ ਕੇ ਵੇਖੀ।
ਬਾਹਰ ਨਹੀਂ ਦਾਦੀ, ਬਾਹਰ ਨਹੀਂ ਆਣਾ ਮੈਂ, ਚੱਲ ਆ ਚੱਲੀਏ, ਬੁਲਟ ਲੈ ਕੇ ਆਈਏ ਉੱਠ ਕੇ ਹੀ।
ਨਿਕਲ ਕੇ ਤੇ ਵੇਖ ਇੱਕ ਵਾਰੀ। ਵੇ ਬਾਹਰ ਨਿਕਲ ਮੂਰਖਾ, ਵੇਖ ਤੇ ਸਹੀ।
ਸੱਚੀ?
ਆਹੋ, ਜਾ ਵੇਖ ਕੇ ਆ। ਅਸੀਂ ਤੇ ਤੇਰੀਆਂ ਕਾਕਾ ਸਾਰੀਆਂ ਸ਼ਰਤਾਂ ਮੰਨਦੇ, ਤੇਰਾ ਵੀ ਹੱਕ ਬਣਦਾ ਵਾ ਵੀ ਸਾਡੇ ਆਖੇ ਲੱਗੇ, ਪਰ ਤੂੰ ਲੱਗਦਾ ਨਹੀਂਗਾ ਓਦਾਂ। ਪਰ ਸਿਆਣਿਆਂ ਦੇ ਮੂਲ ਨੂੰ ਵਿਆਜ ਪਿਆਰਾ, ਪਰ ਕੀ ਕਰਾਂ, ਮੈਂ ਵੀ ਤੁਹਾਡੇ ਵੱਲ ਵੇਖ ਵੇਖ ਕੇ ਜਿੰਨੀ ਤਰਸ ਕੇ ਤੈਨੂੰ ਲਿਆ ਸੀ, ਤਾਂ ਕਰਕੇ ਓਦਾਂ ਤੇਰੀ ਮਾਂ ਜਿੱਦਾਂ ਆਂਦੀ ਮੈਨੂੰ ਵੀ ਲੱਗਦਾ ਹੀ ਆ ਵੀ ਤੂੰ ਭੂਏ ਚੜਦਾ। ਹੁਣ ਤੂੰ ਜਿਹੜੀ ਗੱਲ ਕਹਿੰਦਾ ਮੂੰਹੋਂ ਕੱਢਦਾ, ਉਹ ਤੂੰ ਕਹਿੰਦਾ ਵੀ ਉਸੇ ਵੇਲੇ ਮੇਰੀ ਪੂਰੀ ਹੋਵੇ। ਹੱਠ ਭੰਨੀਆਂ ਪੱਠ ਭੰਨੀਆਂ, ਮੈਂ ਕਿੱਡੀ ਮੁਸ਼ਕਲ ਤੈਨੂੰ ਹੁਣ ਮੋਟਰਸਾਈਕਲ ਲੈ ਕੇ ਦਿੱਤਾ ਵਾ।
ਆਹਾ, ਅੱਜ ਤਾਂ ਮਜ਼ਾ ਹੀ ਆ ਗਿਆ। ਮੇਰੇ ਸਾਲੇ ਕਹਿੰਦੇ ਇਹ ਬੁਲਟ ਲਿਆਂਦਾ, ਅਸੀਂ ਬੁਲਟ ਲੈਂਦਾ। ਹੁਣ ਇਹਨੂੰ ਕਰਾਉਂਗਾ ਮੋਡੀਫਾਈ, ਇੱਥੇ ਲਾਉਂਗਾ ਹੁਣ ਮੈਂ 10,000। ਆਹਾ, ਨਜ਼ਾਰਾ ਹੀ ਆ ਗਿਆ ਬਹਿਣ ਦਾ, ਇੱਥੋਂ ਫੀਲਿੰਗ ਆਉਂਦੀ ਜਹਾਜ਼ ਵਾਲੀ। ਲਵ you ਦਾਦੀ, ਤੂੰ ਦਾਦੀ 200 ਸਾਲ ਜਿੰਦੀ ਰਹਿ।
ਗੁਰਮੀਤ।
ਹਾਂਜੀ ਦੀਦੀ।
ਤੂੰ ਬੜਾ ਸਿਰ ਫੜ ਕੇ ਬੈਠੀ ਆ।
ਉਦਾਂ ਹੀ ਦੀਦੀ, ਬਸ ਤੁਹਾਨੂੰ ਪਤਾ ਹੀ ਆ ਸਿਰ ਕਿਹੜੀ ਗੱਲੋਂ ਫੜਨਾ ਵਾ।
ਮੈਨੂੰ ਇਹ ਦੱਸ, ਰਾਜੇ ਨੇ ਬੜਾ ਵਧੀਆ ਬੁਲਟ ਲਿਆਂਦਾ ਵਾ, ਕਿਹਦਾ ਲੈ ਕੇ ਆਇਆ ਵਾ? ਨਵਾਂ ਹੀ ਲੱਗਣ ਡਿਆ ਮੈਨੂੰ ਤੇ।
ਦੀਦੀ, ਲਿਆਉਣਾ ਕਿਹਦਾ ਸੀ, ਆਪਦਾ ਹੀ ਲਿਆਂਦਾ ਵਾ ਕਿ ਲਿਆ ਕੇ ਦਿੱਤਾ ਉਹਨੂੰ।
ਹੈਂ? ਕਿੰਨੇ ਲਿਆਤਾ?
ਦਾਦੀ ਨੇ।
ਦਾਦੀ ਨੇ ਕਿੱਥੋਂ ਲਿਆਂਤਾ? ਦਾਦੀ ਕੋਲ ਪੈਸੇ ਕਿੱਥੋਂ ਆਏ?
ਦੀਦੀ, ਪੈਸੇ ਕਿੱਥੋਂ ਆਉਣੇ ਸੀ? ਕਮੇਟੀ ਚੁੱਕ ਲਈ ਮੰਮੀ ਨੇ, ਜਿਹੜੀ ਆਪਾਂ ਸ਼ਹਿਰ ਪਾਈ ਸੀ, ਉਹੋ ਹੀ।
ਹਾਂ ਹਾਏ, ਜਿਹੜੀ ਸਾਂਝੀ ਕਮੇਟੀ ਪਾਈ ਸੀ?
ਆਹੋ।
ਦੱਸ, ਮੰਮੀ ਦੇ ਵੇਖ ਲਾ ਕੰਮ, ਪੁੱਛਣਾ ਕਿਛਣਾ ਜ਼ਰੂਰੀ ਨਹੀਂ ਸਮਝਿਆ। ਨਾਲੇ ਬੁਲਟ ਕਰਨਾ ਕੀ ਸੀ? ਅੰਮ੍ਰਿਤ ਕਿਹੜਾ ਇੱਥੇ ਆ, ਉਹਦੀ ਕਿਹੜੀ ਹਜੇ ਜ਼ਰੂਰਤ ਸੀ?
ਦੀਦੀ, ਉਹ ਤੇ ਪਤਾ ਵਾ ਚਲੋ, ਤੇ ਮੈਂ ਤੇ ਆਖਿਆ ਸੀ ਵੀ ਕੀ ਕਰਨਾ ਵਾ, ਕਾਲਜ ਜਾਂਦਾ ਵਾ, ਤੇ ਮੰਮੀ ਆਂਦੇ ਸੀ ਚੱਲ ਕੋਈ ਨਹੀਂ, ਅੰਮ੍ਰਿਤ ਨੇ ਵੀ ਤੇ ਆ ਹੀ ਜਾਣਾ ਵਾ, ਦੋਵੇਂ ਭਰਾ ਇਕੱਠੇ ਹੋਏ ਤੇ ਉਹਨਾਂ ਨੇ ਆਖਣਾ ਕੋਈ ਚੀਜ਼ ਲੈ ਦੋ, ਤੇ ਚੱਲ ਲਿਆ ਦਿੰਨੇ ਆ, ਚਾਰ ਦਿਨ ਅੱਗੋਂ ਚਲਾ ਲੂਗਾ ਤੇ ਕੋਈ ਗੱਲ ਨਹੀਂ।
ਉਹ ਤੇ ਚਲਾ ਲੂਗਾ, ਠੀਕ ਆ, ਮੈਂ ਮੰਨਦੀ ਆ ਚੀਜ਼ ਬਣ ਗਈ ਆ, ਪਰ ਮੰਮੀ ਨੇ ਵੇਖ ਲਾ ਇੱਕ ਵਾਰੀ ਮੈਨੂੰ ਜ਼ਰੂਰੀ ਨਹੀਂ ਸਮਝਿਆ ਪੁੱਛਣਾ। ਗੁਰਮੀਤ, ਸਾਂਝੇ ਖਾਤੇ ਵਾਲੀ ਕਮੇਟੀ ਸੀ, ਮੈਂ ਤੇ ਸੋਚਿਆ ਸੀ ਲਾਸਟ ਤੇ ਚੁੱਕਾਂਗੇ, ਥੋੜਾ ਘਾਟਾ ਪਊਗਾ, ਨਾਲੇ ਪੈਸੇ ਵੰਡ ਲਾਂਗੇ, ਆਪੋ ਆਪਣੇ ਜਿੱਥੇ ਮਰਜ਼ੀ ਖਰਚਣੇ ਹੋਣਗੇ ਖਰਚ ਲਾਂਗੇ। ਆਹ ਤੇ ਹੁਣ ਮੰਮੀ ਨੇ ਚੁੱਕ ਕੇ ਇਹਦੇ ਜ਼ਿਆਦਾ ਘਾਟਾ ਪਾ ਲਿਆ ਹੋਣਾ ਵਾ।
ਦੀਦੀ, ਉਹ ਤੇ ਮੈਨੂੰ ਪਤਾ ਵਾ, ਘਾਟਾ ਵੀ ਪੈ ਗਿਆ। ਰਹੀ ਗੱਲ ਪੁੱਛਣ ਦੀ, ਤੁਸੀਂ ਆਨੇ ਪੁੱਛਿਆ, ਮੰਮੀ ਨੇ ਕਿਸੇ ਨੂੰ ਵੀ ਨਹੀਂਗਾ, ਸਾਨੂੰ ਵੀ ਨਹੀਂ ਪੁੱਛਿਆ। ਤੇ ਦੂਜੀ ਗੱਲ ਘਾਟੇ ਵਾਲੀ ਦੀਦੀ, ਉਹ ਮੈਨੂੰ ਪਤਾ ਵਾ ਵੀ ਤੁਹਾਨੂੰ ਵੀ ਪੈਸੇ ਦੀ ਲੋੜ ਆ। ਇਹ ਹੁਣ ਨਵਾਂ ਨਵਾਂ ਇਹਨਾਂ ਦਾ ਕੰਮ ਆ ਤੇ ਮਹਾਰਾਜ ਕਰੇ ਵਧੀਆ ਚੱਲੇ। ਕੋਈ ਨਹੀਂ ਦੀਦੀ, ਪੈਸੇ ਤੇ ਤੁਹਾਡੇ ਮੋੜਾਂਗੇ। ਮੈਂ ਤੇ ਪਹਿਲਾਂ ਹੀ ਸੋਚਣ ਡਈ ਆ ਵੀ ਪੈਸੇ ਦੀ ਲੋੜ ਸਾਂਝੇ ਥਾਂ ਤੇ ਇਸੇ ਕਰਕੇ ਪਾਈ ਸੀ ਵੀ ਸਾਂਝੇ ਕੰਮ ਆਜੂ ਕਿਤੇ।
ਯਾਰ ਗੁਰਮੀਤ, ਸੋਚਣਾ ਕੀ ਆ, ਜਿਹੜੇ ਹਿਸਾਬ ਨਾਲ ਕਮੇਟੀ ਪੁੱਗਣੀ ਸੀ ਨਾ, ਉਸੇ ਹਿਸਾਬ ਨਾਲ ਮੈਂ ਆਪਣਾ ਸੋਚ ਕੇ ਬੈਠੀ ਸੀ ਵੀ ਕੁਛ ਨਾ ਕੁਛ ਕਰਾਂਗੇ।
ਕਮੇਟੀ ਤੇ ਪਹਿਲਾਂ ਚੁੱਕ ਕੇ ਬਹਿ ਗਏ ਆ, ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ, ਤੇ ਜੇ ਬੋਲੋ ਤੇ ਮੰਮੀ ਨੇ ਗਲ ਪੈ ਜਾਣਾ ਵਾ।
ਉਹੀ ਤੇ ਗੱਲ ਦੀਦੀ, ਮੈਂ ਕਿਹੜਾ ਲੈਣ ਚ ਮੋਟਰਸਾਈਕਲ ਰਾਜੀ ਹਾਂ, ਪਰ ਉਹ ਹੁਣ ਮੰਮੀ ਦੀ ਮਰਜ਼ੀ ਆ। ਤੇ ਕੋਈ ਗੱਲ ਨਹੀਂ, ਮੈਂ ਤੁਹਾਨੂੰ ਆਖਿਆ ਹੈ ਨਾ ਪੈਸੇ ਆਪਾਂ ਮੋੜਾਂਗੇ, ਪਰ ਮੋੜਾਂਗੇ ਹੁਣ ਥੋੜੇ ਥੋੜੇ ਕਰਕੇ, ਤੇ ਜਰਾ ਕਿ ਇਹਨਾਂ ਦਾ ਕੰਮ ਜਰਾ ਕੁ ਸੂਤਰ ਵਾਲੇ, ਤੁਹਾਨੂੰ ਪਤਾ ਨਵਾਂ ਨਵਾਂ ਕੰਮ ਆ।
ਚੱਲ ਗੁਰਮੀਤ, ਗੱਲ ਮੋੜਨ ਦੀ ਵੀ ਨਹੀਂ ਆ, ਘਰ ਸਾਂਝਾ ਵਾ, ਕਦੀ ਨਾ ਕਦੀ ਤੇ ਮੋੜ ਹੀ ਜਾਣੇ ਆ। ਮੈਂ ਸੋਚਿਆ ਸੀ ਮੁੰਡੇ ਨੂੰ ਨੌਕਰੀ ਮਿਲੀ ਆ, ਉਹਨੂੰ ਆਉਣਾ ਜਾਣਾ ਤੇ ਕਿਤੇ ਰਹਿਣਾ ਔਖਾ ਲੱਗਦਾ ਵਾ। ਉਹਨੂੰ ਮੇਰਾ ਇਰਾਦਾ ਸੀ ਉੱਥੇ ਨਿੱਕਾ ਜਿਹਾ ਘਰ ਲੈ ਦਿੰਦੇ, ਥੋੜੇ ਕੁ ਆਪਣੇ ਕੋਲ ਹੁੰਦੇ, ਥੋੜੀ ਕਮੇਟੀ ਚੁੱਕਦੇ, ਤੇ ਚੱਲ ਜੇ ਮੈਨੂੰ ਲੋੜ ਪੈਂਦੀ ਨਾ ਤੈਨੂੰ ਮੋੜਨ ਦੀ ਤੇ ਮੈਂ ਤੈਨੂੰ ਮੋੜ ਦੇਣਾ, ਮੈਂ ਸਾਰੀ ਕਮੇਟੀ ਚੁੱਕ ਲੈਣੀ ਸੀ। ਪਰ ਇੱਥੇ ਤੇ ਕੰਮ ਉਲਟ ਹੀ ਹੋ ਗਿਆ। ਮਾਤਾ ਕਦੀ ਨੀ ਕਿਸੇ ਨੂੰ ਪੁੱਛਦੀ, ਇਹ ਨੀ ਪੁੱਛਦੀ ਵੀ ਤੁਸੀਂ ਕਿਤੇ ਹੋਰ ਥਾਂ ਤੇ ਨਹੀਂ ਵਰਤਣੇ ਹੈਗੇ। ਅਗਲੀ ਨੇ ਬੁਲਟ ਲਿਆ ਕੇ ਰੱਖ ਦਿੱਤਾ, ਖਰਚੇ ਦਾ ਘਰ ਹੀ ਆ ਇਹ ਵੀ।
ਦੀਦੀ ਤੁਸੀਂ ਵੀ ਮੇਰੀ ਗੱਲ ਨੂੰ ਸਮਝੋ, ਮੇਰੀ ਇਹ ਗੱਲ 'ਚ ਨਾ ਰਾਇ ਕੋਈ ਨੀ ਗੀ, ਪਰ ਚਲੋ ਮੈਂ ਤੁਹਾਨੂੰ ਕਿਹਾ ਥੋੜੇ ਥੋੜੇ ਕਰਕੇ ਅੰਮ੍ਰਿਤ ਨੂੰ ਆਖੋ ਆ ਗਰਮੀਆਂ ਕੱਢੇ, ਸਿਆਲ 'ਚ ਚੱਲ ਨਿਆਣੇ ਨੂੰ ਜਾਣਾ ਆਉਣਾ ਜ਼ਿਆਦਾ ਔਖਾ, ਉਦੋਂ ਤੱਕ ਨਾ ਹੋਇਆ ਤੇ ਫਿਰ ਮੋੜ ਦਾਂਗੇ ਇਕੱਠੇ। ਚਲੋ ਮੈਂ ਵੇਖਾਂ ਦੀਦੀ ਕੋਈ ਕੰਮ।
ਹਵਾ 'ਚ ਤੀਰ ਮਾਰ ਕੇ ਤੇ ਗਾਂਹ ਹੋਈ ਆ। ਗੱਲਾਂ ਹੀ ਆ, ਮੋੜਨੇ ਮਾਰਨੇ ਕਿੰਨੇ ਆ। ਮੈਂ ਤਾਂ ਇਹਨਾਂ ਦਾ ਮੁੰਡਾ ਨਸ਼ੇ ਤੇ ਲਾਇਆ ਸੀ, ਇੰਨਾ ਥੋੜੀ ਪਤਾ ਸੀ ਕਣਕ ਦੇ ਨਾਲ ਘੁਣ ਵੀ ਪਿਸ ਜਾਣਾ ਵਾ। ਆ ਕੁੰਡੀਆਂ ਤਾਂ ਇਹਨਾਂ ਨੇ ਮੈਨੂੰ ਵੀ ਲਾ ਛੱਡੀਆਂ। ਔਂਤਰਿਆਂ ਨੇ ਸਾਂਝੇ ਖਾਤੇ 'ਚ ਘੱਟ ਖਾਧਾ ਵਾ, ਆ ਹੋਰ ਇਹਨੇ ਸਾਨੂੰ ਚੰਬੜਾ ਛੜਿਆ ਵਾ। ਮੈਂ ਤਾਂ ਆਖਿਆ ਸੀ ਇਹਨਾਂ ਨੂੰ ਖਾਊਗਾ, ਇਹਦੇ ਨਾਲ ਮੈਨੂੰ ਵੀ ਥੁੱਕ ਲਾ ਕੇ ਗਾਂਹ ਹੋਇਆ ਵਾ। ਮੈਂ ਤੇ ਬੜਾ ਕੁਝ ਸੋਚ ਕੇ ਬੈਠੀ ਸੀ ਵੀ ਮੇਰੇ ਪੁੱਤ ਨੂੰ ਮਿਲ ਗਈ ਹੈ ਨੌਕਰੀ ਤੇ ਸੜਕ ਦੇ ਉੱਤੇ ਤਿੰਨ ਮੰਜ਼ਲੀ ਕੋਠੀ ਪਾਵਾਂਗੇ ਤੇ ਆਪਾਂ ਉੱਥੇ ਰਵਾਂਗੇ ਸੁਖੀ ਤੇ ਇਹਨਾਂ ਨੂੰ ਰੋਲਦਿਆਂ ਵੇਖਾਂਗੇ। ਪਰ ਮੈਨੂੰ ਨਹੀਂ ਲੱਗਦਾ ਵੀ ਮੈਂ ਇੱਥੋਂ ਨਿਕਲੂੰਗੀ, ਜਿਹੜੇ ਹਿਸਾਬ ਨਾਲ ਇਹ ਮੈਨੂੰ ਕਸਾਰਾ ਲਾਉਣ ਡਏ ਆ।
ਹੁਣੇ ਸਿਰ ਖਪਾਇਆ ਏ, ਪਰ ਨਹੀਂ ਇਹ ਮੁੰਡੇ ਨੂੰ ਨਹੀਂ ਲੱਗਦੀ। ਜੇ ਤੂੰ ਕੱਪੜੇ ਲਾਏ ਆ ਤੇ ਤੂੰ ਉੱਥੇ ਹੈਂਗਰ ਤੇ ਟੰਗ ਧੋਣ ਵਾਲੇ ਜਾਂ ਬਾਥਰੂਮ 'ਚ ਸੁੱਟਿਆ ਇਹਨਾਂ ਨੂੰ। ਅਕਲ ਕਿੱਥੋਂ ਆਉਣੀ ਆ? ਲੋਕੀ ਆਂਦੇ ਸਿੱਧੇ ਕੱਪੜੇ ਲਾ ਕੇ ਰੱਖੋ ਤੇ ਅਕਲ ਮੱਤ ਆਉਂਦੀ ਆ ਤੇ ਬਿਮਾਰੀ ਨਹੀਂ ਕੋਈ ਨੇੜੇ ਆਉਂਦੀ। ਆ ਪੁੱਠੇ ਹੀ ਲਾ ਕੇ ਸੁੱਟ ਦਿੰਦਾ ਬਲਛਣਾ ਨਾ ਹੋਵੇ ਤੇ। ਮਾਵਾਂ ਨੂੰ ਇਹਨਾਂ ਗੱਲਾਂ ਦੀ ਵਿਚਾਰ, ਇਹਨਾਂ ਨੂੰ ਕੀ ਨਖੱਤਿਆਂ ਨੂੰ। ਵੇਖਾਂ ਗੋਡੇ ਗੋਡੇ ਮੁਸ਼ਕ ਆਉਣ ਡਿਆ ਕੱਪੜਿਆਂ 'ਚ। ਲੈ ਆ ਜੇਬਾਂ ਵੀ ਸਾਰੀਆਂ ਹੀ ਵੇਖ ਲਾ ਦੇੜੀਆਂ ਪਈਆਂ। ਲੈ ਆ ਤੇ ਨਾ ਅੰਤਰੀ ਚੈਨ ਵੀ ਖਰਾਬ ਕੀਤੀ। ਪਤਾ ਨਹੀਂ ਇਹ ਘੁਲਦਾ ਰਹਿੰਦਾ ਜੇਬਾਂ ਨਾਲ, ਇਹ ਕੀ ਕਰਦਾ ਵਾ। ਇੱਧਰ ਵਾਲੀ ਦੀ ਓਏ ਕੁੰਡੀ ਲਾ ਕੇ ਸੁੱਟ ਛੱਡੀ ਆ। ਕੋਈ ਹਾਲ ਨਹੀਂ ਇਹ ਮੁੰਡੇ ਦਾ। ਆਹ ਕੀ ਆ? ਆਹ ਨਿਆਣਿਆਂ ਵਾਂਗੂ ਬੱਧਾ ਇਹਨੇ।
ਹੈ ਕੀ ਆ? ਲੂਣ ਤੇ ਨਹੀਂਗਾ, ਮੈਂ ਤੇ ਪਿਓ ਨੂੰ ਵਿਖਾ ਲਾਂ।
ਮੰਮੀ, ਜਿਹੜਾ ਇਹ ਘਰ 'ਚ ਕੰਮ ਹੋਇਆ ਨਾ ਅੱਜ ਜਿਹੜਾ, ਇਹ ਜੱਗੋਂ 13ਵਾਂ ਹੋ ਗਿਆ ਵਾ।
ਵੇ ਕਿਹੜਾ ਮਾੜਾ ਕੰਮ ਹੋ ਗਿਆ, ਮੈਨੂੰ ਦੱਸ ਤਾਂ ਸਹੀ ਤੂੰ।
ਮੰਮੀ, ਮੇਰੀ ਗੱਲ ਸੁਣੋ ਤੁਸੀਂ, ਜੇ ਤੁਸੀਂ ਮੋਟਰਸਾਈਕਲ ਲੈਣ ਜਾਣਾ ਸੀ ਤੇ ਤੁਸੀਂ ਮੈਨੂੰ ਦੱਸ ਦੇ, ਮੈਨੂੰ ਨਹੀਂ ਖੜਿਆ, ਵੀਰ ਨੂੰ ਲੈ ਜਾਂਦੇ। ਨਾ ਤੁਸੀਂ ਵੀਰ ਨੂੰ ਖੜਿਆ, ਨਾ ਮੈਨੂੰ ਖੜਿਆ, ਤੁਸੀਂ ਉਹ ਪਤਾ ਨਹੀਂ ਕਿਹੜੇ ਠੱਗ ਦੇ ਮਗਰ ਲੱਗ ਕੇ ਉੱਥੇ ਮੋਟਰਸਾਈਕਲ ਲੈਣ ਚਲੇ ਗਏ ਤੁਸੀਂ।
ਮੇਰੀ ਗੱਲ ਸੁਣ, ਤੇ ਜੇ ਮੈਂ ਤੁਹਾਨੂੰ ਦੱਸਦੀ ਤੇ ਤੁਸੀਂ ਲੈਣ ਦੇਣਾ ਸੀ? ਜੇ ਮੈਂ ਤੈਨੂੰ ਦੱਸਿਆ ਸੀ ਤੇ ਤੂੰ ਕਿਹੜਾ ਉਸ ਵੇਲੇ ਕਿਹਾ ਵੀ ਮਾਤਾ ਕੋਈ ਗੱਲ ਨਹੀਂ ਲੈ ਲਾਂਗੇ, ਤੇ ਮੈਂ ਫਿਰ ਤਾਂ ਕੋਈ ਨਾ ਕੋਈ ਕਰਨਾ ਸੀ।
ਉਹ ਮੰਮੀ, ਭਲੇ ਵਾਸਤੇ ਹੀ ਕਹਿੰਦੇ ਸੀ ਥੋੜਾ ਬਹੁਤਾ, ਸਾਰਿਆਂ ਦੇ ਭਲੇ ਵਾਸਤੇ ਕਹਿੰਦੇ ਸੀ। ਕਮੇਟੀ ਸਾਂਝੇ ਘਰ ਦੀ ਸੀ ਤੇ ਨਾ ਚੁੱਕ ਕੇ ਨਾ ਲੈ ਕੇ ਦਿੰਦੇ ਉਹਨੂੰ, ਕੋਈ ਜ਼ਰੂਰੀ ਥੋੜਾ ਸੀ ਵੀ ਉਹਦੀ ਫਰਮਾਇਸ਼ ਪੂਰੀ ਕਰਕੇ ਦੇਣੀ ਸੀ ਗੱਲ ਗੱਲ ਤੇ।
ਬਸ ਇੱਕੋ ਹੀ ਗੱਲ ਤਾਂ ਤੁਹਾਡੇ ਮੂੰਹ 'ਚ ਚੜੀ ਆ, ਸਾਂਝੇ ਘਰ ਦੀ ਕਮੇਟੀ, ਸਾਂਝੇ ਘਰ ਦੀ ਕਮੇਟੀ। ਵੇ ਮੈਂ ਕੋਈ ਪੈਲੀ ਬੰਨੇ ਦੀ ਮਾਲਕ ਨਹੀਂ ਗੀ, ਉੱਥੋਂ ਹੀ ਤਾਰਨ ਡਏ ਜੇ ਨਾ ਕਮਾਈ ਕਰਕੇ, ਹੈਂ? ਤੇ ਜੇ ਮੈਂ ਵਰਤ ਵੀ ਲਿਆ ਤੇ ਕਿਹੜਾ ਨੇਰੀ ਆ ਗਈ ਆ?
ਉਹ ਮੰਮੀ, ਵਰਤਣ ਦਾ ਕੋਈ ਦੁੱਖ ਨਹੀਂ ਹੈਗਾ। ਜਿੱਦਾਂ ਦਾ ਤੁਸੀਂ ਉੱਥੇ ਤਿਆਰ ਬੁਲਟ ਲੈਣ ਦਾ ਸੀ ਨਾ, ਉਹਦਾ ਜਿਹੜਾ ਤੁਹਾਨੂੰ ਠੱਗ ਲੈ ਕੇ ਦੇਣ ਦਿਆ ਸੀ, ਉਹ 100 ਠੱਗਾਂ ਦਾ ਠੱਗ ਤੁਹਾਡੇ ਦੁਆਲੇ ਹੋਇਆ ਬੈਠਾ ਸੀ। ਉਹਨੇ ਵਿੱਚੋਂ 50-60 ਹਜ਼ਾਰ ਉਹਨੇ ਖਾ ਜਾਣਾ, ਉਹ ਮਸਾਂ 70,000 ਦਾ ਸੀ। ਇਹ ਤਾਂ ਸ਼ੁਕਰ ਕਰੋ ਉਹ ਮੁੰਡਾ ਮੇਰਾ ਯਾਰ ਮਿਲ ਗਿਆ, ਉਹਨੇ ਮੈਨੂੰ ਫੋਨ ਕਰਤਾ ਵੀ ਮੰਮੀ ਤੇਰੀ ਤੇ ਬੁਲਟ ਲੈਣ ਡਈ ਆ, ਤੂੰ ਕਿੱਥੇ ਆ? ਉਹ ਸ਼ੁਕਰ ਕਰੋ ਮੈਂ ਮੌਕੇ ਤੇ ਪਹੁੰਚ ਗਿਆ ਉੱਥੇ।
ਤੇ ਕਾਕਾ, ਮੇਰੀ ਗੱਲ ਸੁਣ, ਉਹ ਵੀ ਮੇਰੀ ਜਾਨ ਖੁੰਡ ਖੁੰਡ ਖਾਂਦਾ ਸੀ ਵੀ ਦਾਦੀ ਮੈਨੂੰ ਮੋਟਰਸਾਈਕਲ ਲੈ ਕੇ ਦੇਂਗੀ ਤੇ ਮੈਂ ਜਾਣਾ ਸਕੂਲੇ, ਨਹੀਂ ਤੇ ਮੈਂ ਨਹੀਂ ਜਾਣਾ। ਤੇ ਉਹਦੀ ਅੱਧ ਚ ਪੜ੍ਹਾਈ ਰੋਕ ਲੈਣੀ ਸੀ, ਹੈਂ? ਮੈਂ ਤੇ ਫੇਰ ਕੁਛ ਨਾ ਕੁਛ ਕਰਨਾ ਸੀ, ਜੇ ਤੁਸੀਂ ਮੇਰੇ ਆਖੇ ਨਹੀਂ ਲੱਗਦੇ ਪਏ ਸੀ, ਨਹੀਂ ਲੈਣਾ, ਨਹੀਂ ਲੈਣਾ, ਤੁਸੀਂ ਇਹੋ ਗੱਲ ਕਰਦੇ ਸੀ ਤੇ ਮੈਂ ਫੇਰ ਲੈ ਤਾ।
ਮੰਮੀ, ਉਹ ਹੈ ਛਿੱਤਰਾਂ ਦਾ ਕੱਚਾ, ਉਹਨੂੰ ਛਿੱਤਰਾਂ ਦੀ ਘਾਟ ਵਾ, ਹੋਰ ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ। ਮੈਂ ਦੁਬਾਰੇ ਸਵੇਰੇ ਵੀ ਛਿੱਤਰ ਫੜਿਆ ਹੋਵੇ, ਦੁਪਹਿਰਾਂ ਨੂੰ ਤੇ ਸ਼ਾਮਾਂ ਨੂੰ, ਤਿੰਨ ਟਾਈਮ ਛਿੱਤਰ ਵੱਜਣ ਤੇ ਫੇਰ ਵੇਖੀਂ ਸੂਤਰ ਕੱਢੀ ਛੇਤੀ ਆਉਂਦਾ ਉਹ।
ਕਾਕਾ ਤੂੰ ਤੇ ਇੰਨੀ ਗੱਲ ਆ ਨਾ, ਜਵਾਨ ਧੀ ਪੁੱਤ ਹੋਵੇ ਤੇ ਏਦਾਂ ਨਹੀਂ ਕਹੀਦਾ। ਤੇ ਨਾਲੇ ਵੇਖ, ਜਦੋਂ ਨੌਕਰਾਣੀ ਨੇ ਲੱਭ ਕੇ ਲਿਆਂਦਾ ਸੀ ਨਾ, ਨੌਕਰਾਣੀ ਲੈ ਗਈ ਸੀ, ਤੇ ਮੈਂ ਉਦੋਂ ਤੋਂ ਆਪਣੇ ਮਨ 'ਚ ਗੰਢ ਦੇ ਲਈ ਸੀ ਵੀ ਮਸੀਂ ਮੇਰਾ ਰਾਜਾ ਲੱਭਾ, ਮੈਂ ਤਰਸ ਕੇ ਲਿਆ ਵਾ, ਤੇ ਮੈਂ ਹੁਣ ਜਿਹੜੀ ਚੀਜ਼ ਮੰਗੂਗਾ ਨਾ ਤੇ ਮੈਂ ਇਹਨੂੰ ਲੈ ਕੇ ਦੇਣੀ ਆ। ਤੇ ਮੈਂ ਤਾਂ ਕਾਕਾ ਤਾਂ ਲੈ ਕੇ ਦਿੱਤਾ ਵੀ ਨਾਲੇ ਚੱਲ ਕੋਈ ਗੱਲ ਨਹੀਂ, ਆਪੇ ਘਰ ਦਾ ਸੰਦ ਬਣ ਜੂਗਾ ਤੇ ਚੱਲ ਆਪੇ ਵਰਤਣਗੇ। ਮੈਂ ਕਿਹੜਾ ਉਹਨੂੰ ਕੱਲੇ ਨੂੰ ਲੈ ਤਾ ਵਾ, ਤੁਹਾਡੇ ਸਾਰਿਆਂ ਵਾਸਤੇ ਆ।
ਹੱਦ ਹੋ ਗਈ ਤੁਹਾਡੇ ਵਾਲੀ।
ਆ ਵੇਖਿਓ ਹਾਂ ਭਲਾ, ਆ ਕੀ ਚੀਜ਼ ਆ?
ਤੂੰ ਕੀ ਚੁੱਕੀ ਆਉਣੀ ਹੁਣ?
ਆ ਵੇਖੋ ਕੀ ਚੀਜ਼ ਆ।
ਉਹ ਕੀ ਆਏਗੀ, ਕਿ ਕਿੱਥੋਂ ਫੜ ਲਈ ਆ?
ਲੂਣ ਵਾ, ਹੋਰ ਕੀ ਐ?
ਲੂਣ ਨਹੀਂਗਾ।
ਤੇ ਹੋਰ ਕੀ? ਚਿੱਟਾ ਚਿੱਟਾ ਲੂਣ ਹੀ ਆ।
ਰਾਜੇ ਨੇ ਕੀ ਕਰਨਾ ਸੀ ਜੇਬ 'ਚ ਲੂਣ ਪਾ ਕੇ?
ਆਹ ਕਿੱਥੋਂ ਲੈ ਕੇ ਆਈ ਆ?
ਰਾਜੇ ਦੀ ਜੇਬ 'ਚੋਂ ਨਿਕਲਿਆ ਵਾ।
ਰਾਏ ਦੀ ਜੇਬ ਚੋਂ?
ਹਾਂ।
ਕੀ ਐ?
ਓਏ ਇਹ ਤੇ ਨਸ਼ਾ ਵਾ।
ਹਾਏ ਮੈਂ ਮਰ ਜਾਂ, ਨਸ਼ਾ ਵਾ।
ਉਹ ਤੈਨੂੰ ਕੀ ਹੋ ਗਿਆ ਹੁਣ?
ਫੜ ਵੇ ਫੜ ਮਨੀ, ਇਹਨੂੰ ਕੀ ਹੋ ਗਿਆ?
ਤੈਨੂੰ ਕੀ ਹੋ ਗਿਆ ਵਾ ਗੁਰਮੀਤ?
ਨੀ ਗੁਰਮੀਤ।
ਪਾਣੀ ਲਿਆ ਭੱਜ ਕੇ ਜਾ ਕੇ, ਨਹੀਂ ਤੇ।